ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਇਹਨੂੰ ਲੁਧਿਆਣਾ ਪੈਂਦਾ। ਦੋਸਤੋ, ਰਮਣੇ ਦੇ ਘਰੇ ਆਏ ਆ। ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ। ਰਾਏਕੋਟ ਵਾਲੇ ਇਸ ਏਰੀਏ 'ਚੋਂ ਸਾਰਿਆਂ ਨਾਲੋਂ ਮੁੱਲ ਰੇਟ ਇਹਦੇ ਜਾਇਜ਼ ਹੁੰਦੇ ਆ। ਬਾਕੀ ਕਿਹੜਾ ਕੋਈ ਅੱਜ ਪਹਿਲੀ ਨਵੀਂ ਵੀਡੀਓ ਬਣਾ ਰਹੇ ਆ, ਪੰਜ ਛੇ ਸਾਲ ਹੋ ਗਏ ਇਸ ਘਰੋਂ ਵੀਡੀਓ ਅਪਲੋਡ ਹੁੰਦੀਆਂ ਨੂੰ, ਤੁਸੀਂ ਸਾਰੇ ਹੀ ਜਾਣਦੇ ਆ। ਲੋਕਡਾਊਨ ਤੋਂ ਪਹਿਲਾਂ ਦੇ ਇਸ ਘਰੋਂ ਵੀਡੀਓ ਬਣਾ ਰਹੇ ਆ। ਨਰਮ ਜਿਹਾ ਮੁੰਡਾ, ਜਾਇਜ਼ ਮੁੱਲ ਹੁੰਦੇ ਆ, ਡੇਲੀ ਪਸ਼ੂ ਪੰਜ ਸੱਤ ਇਹਦੇ ਘਰੇ ਖੜੇ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਨਗ ਵਿਖਾਉਣੇ ਆ। ਕੁਛ ਨਗ ਮੇਰੇ ਆਉਣ ਤੋਂ ਪਹਿਲਾਂ ਸੇਲ ਹੋ ਗਏ ਆ, ਹੁਣ ਚਾਰ ਰਹਿ ਗਏ ਆ। ਤਿੰਨ ਜਰਸੀ ਬਰੀਡ ਦੇ ਆ, ਇੱਕ ਆ ਡੱਬੀ ਵੈੜ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ। ਇੱਕ ਤਾਂ ਬਾਹਲੀ ਚੰਗੀ ਵੈੜ ਆ, ਉਹ ਤੁਹਾਨੂੰ ਉਧਰ ਬਾਅਦ ਚ ਵਿਖਾ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ,
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਫੋਨ ਨੰਬਰ ਦੱਸ ਦੀ।
ਉਨਾਸੀ ਹਜ਼ਾਰ ਬੱਤੀ ਤੇਤੀ ਹਜ਼ਾਰ ਇਕੱਤੀ।
ਚਾਰ ਜਾਨਵਰ ਕਿੱਥੋਂ ਲੱਗੇ?
ਚਾਰ ਜਾਨਵਰ ਵੀਰੇ।
ਇੱਥੋਂ ਕਿ ਉੱਥੋਂ?
ਆ ਡੱਬੀ ਲੱਗ ਨੇ ਵੀਰੇ।
ਦਸ ਡੱਬੀ ਬਾਰੇ ਪਹਿਲਾਂ।
ਇਹ ਵੀਰੇ ਦੂਜਾ ਸੂਆ ਗਾ।
ਹੂੰ
ਪਹਿਲੇ ਸੂਏ ਵੀਰੇ ਦੁੱਧ ਤਾਂ ਅਠਾਰਾਂ ਕਿਲੋ, ਐਤਕੀ ਆਸ ਉਮੀਦ ਤਾਂ ਵੀਰੇ ਵੀਹ ਤੋਂ ਬਾਹਰ ਦੀ ਹੈ।
ਹੂੰ
ਜੇ ਸਿਆਲ ਹੁੰਦਾ ਤਾਂ ਪੱਚੀ ਦੇ ਦਿੰਦੀ। ਜਿਸ ਨਾਲ ਬੱਚੀ ਦਾ ਕੱਦ ਕਾੜਾ ਕੱਦ ਕਾੜ ਬਹੁਤ ਵਧੀਆ ਗਾ।
ਅੱਛਾ। ਹੂੰ
ਹੁਣ ਆਸ ਉਮੀਦ ਹੈਗੀ ਆ ਵੀਹ ਕਿਲੋ ਦੀ ਵੀਰੇ।
ਸਮਾਂ
ਇਹ ਸਮਾਂ ਵੀਰੇ ਵੀਹ ਦਿਨ ਬਾਕੀ ਪਿਆ, ਪੂਰੀ ਫੁੱਲ ਆ ਵੀਰੇ।
ਸੀਲ ਸਾਊ। ਦੋਸਤੋ, ਸੀਲ ਸਾਊ ਬਾਈ ਕਹਿੰਦਾ ਪੂਰੀ ਫੁੱਲ ਹੈ, ਵੀਹਾਂ ਦਿਨਾਂ ਦੀ ਕੱਚੀ ਹੈ। ਬਾਕੀ ਡੱਬੀ ਵੈੜ ਆ, ਇਹ ਕਿਹੜਾ ਕੋਈ ਢਾਂਡੀ ਆ। ਕੱਢ ਬਾਹਰ ਨੂੰ ਰਮਣੇ, ਵਿਖਾਈਏ ਤੋਰ ਕੇ। ਬਾਈ ਕਹਿੰਦਾ ਦੁੱਧ ਦਿੱਤਾ ਅਠਾਰਾਂ ਕਿਲੋ ਪਹਿਲਾਂ ਨੇ, ਆਸ ਉਮੀਦ ਹੈਗੀ ਵੀਹ ਕਿਲੋ ਦੀ। ਜੇ ਸਿਆਲ ਹੁੰਦੇ ਬਾਈ ਕਹਿੰਦਾ ਦੁੱਧ ਵੱਧ ਚਵਾ ਦਿੰਦੇ, ਪਰ ਬਾਈ ਕਹਿੰਦਾ ਅੱਜ ਵੀ ਕੋਈ ਸੌਦਾ ਕਰ ਲੈ, ਵੀਹ ਕਿਲੋ ਦੁੱਧ ਘਰੋਂ ਚੋ ਕੇ ਲੈ ਜੇ। ਅਠਾਰਾਂ ਕਿਲੋ ਦੁੱਧ ਦਿੱਤਾ।
ਫੇਰ ਵੀਰੇ ਚਵਾ ਤਾਂ ਦਊਂਗਾ, ਫਿਰ ਉਹ ਜਿਹਾ ਮੁੱਲ ਹੋਊਗਾ।
ਹਾਂ, ਉਹ ਤਾਂ ਗੱਲ ਹੈਗੀ ਆ।
ਦਸ ਹਜ਼ਾਰ ਰੁਪਏ ਹੁਣ ਬਿਆਨਾ ਪਵਾ ਲੂੰਗਾ ਜੋ ਦੁੱਧ ਹੋ ਗਿਆ, ਨਹੀਂ ਤਾਂ ਅਗਲਾ ਡਬਲ ਫੜ ਕੇ ਲੈ ਜਾਵੇ, ਨਹੀਂ ਉਹਨੇ ਲੈ ਜਾਵੇ।
ਹੂੰ ਸਹੀ ਆ ਦੋਸਤੋ, ਇਹ ਵੀ ਗੱਲ ਸਹੀ ਆ। ਹੁਣ ਤੁਹਾਨੂੰ ਵੀ ਪਤਾ ਵੀਹ ਦਿਨ ਰਵਣਾ, ਇਹਨੂੰ ਸਾਂਭੂਗਾ, ਸੇਵਾ ਕਰੂਗਾ, ਸਵਾਊਗਾ, ਕੁਛ ਇਹਨੂੰ ਖਵਾਊ ਪਿਆਊਗਾ, ਫੇਰ ਹੀ ਇਹਨੇ ਦੁੱਧ ਦੇਣਾ। ਤੇ ਤੁਹਾਨੂੰ ਵੀ ਪਤਾ ਜਿਹੜਾ ਵੀਹ ਦਿਨ ਸਾਂਭ ਕੇ ਸਵਾ ਕੇ ਦੇਊਗਾ, ਅੱਜ ਨਾਲੋਂ ਤਾਂ ਉਹਨੇ ਮਹਿੰਗੀ ਦੇਣੀ ਆ, ਪਰ ਅੱਜ ਦਾ ਭਾਅ ਜਾਇਜ਼ ਹੋਊਗਾ। ਜੇ ਕਿਸੇ ਨੇ ਸੂਈ ਸਵਾਈ ਲੈ ਜਾਣੀ ਆ, ਦੁੱਧ ਜੋਕ ਕੇ ਲੈ ਜਾਣਾ, ਤੇ ਦਸ ਹਜ਼ਾਰ ਬਿਆਨਾ ਪਾ ਦੇ। ਅਗਲਾ ਜਿੱਦਣ ਸੂ ਪੈਂਦੀ ਆ, ਵੀਹ ਕਿਲੋ ਦੁੱਧ ਚੋ ਕੇ ਲੈ ਜੇ, ਜਿੱਦਣ ਤਿਆਰ ਹੋ ਜਾਂਦਾ। ਤੇ ਨਹੀਂ ਦਸ ਦਾ ਬਾਈ ਕਹਿੰਦਾ ਵੀਹ ਦੇਊਂਗਾ ਜੇ ਨਾ ਵੀਹ ਕਿਲੋ ਚਵਾਵਾਂ। ਪਲ ਢਿੱਲਾਂ ਬਹੁਤ ਬਾਕੀ ਆ, ਵੀਹਾਂ ਦਿਨਾਂ ਦੀ ਕੱਚੀ ਆ, ਅਠਾਰਾਂ ਕਿਲੋ ਦੁੱਧ ਦਿੱਤਾ ਪਹਿਲਣ ਨੇ। ਅਠਾਰਾਂ ਵੀਹ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਵੱਡੀ ਵੈੜ ਆ, ਪ੍ਰਿੰਟ ਵਾਲੀ ਆ। ਅਠਾਰਾਂ ਵੀਹ ਕਿਲੋ ਏਡੀ ਵੈੜ ਨੂੰ ਕੋਈ ਦੁੱਧ ਬਾਹਲਾ ਨਹੀਂ। ਜੇ ਏਡੀ ਵੈੜ ਨਹੀਂ ਦਿੰਦੀ ਫਿਰ ਦੇਣਾ ਵੀ ਕਿਹਨੇ ਆ। ਜੈ ਜਿਹਾ ਭਾਅ ਰਵਣੇ ਅੱਜ ਵਾਲਾ।
ਇਹ ਵੀਰੇ ਤਰੇਹਠ ਹਜ਼ਾਰ ਦੇ ਦਾਂਗੇ, ਮਾਨਤਨ ਕਰਦਾ ਵੀਰੇ।
ਛੋੜ ਛੱਪਾ ਅੱਜ ਦਾ ਮੁੱਲ ਤਰੇਹਠ ਹਜ਼ਾਰ, ਛੋੜ ਛੱਪਾ ਮਾਨਤਾਨ।
ਪਾਰਟੀ ਗੱਲ ਦੱਸ ਦੇਣਾ ਭਾਈ, ਸੱਠੋਂ ਅੰਦਰ ਨਹੀਂ ਹੋਣੀ, ਸੱਠੋਂ ਬਾਹਰ ਹੋਣੀ ਆ।
ਵਾਹ ਤੇਰੇ, ਜਮਾ ਸਹੀ ਆ।
ਹਾਂ,
ਦੋਸਤੋ, ਐਵੇਂ ਕੋਈ ਭੈਣ ਭਰਾ ਸੱਠ ਤੋਂ ਥੱਲੇ ਵਾਲਾ ਨਾ ਫੋਨ ਲਾਵੇ, ਭਕਾਈ ਨਾ ਕਰੇ।
ਉੱਪਰ ਹੀ ਹੋਣੀ ਆ।
ਹਾਂ, ਸੱਠੋਂ ਬਾਹਰ ਹੋਣੀ ਆ।
ਸਿੱਧੀ ਗੱਲ ਕਰਤੀ ਆ, ਕਿਉਂਕਿ ਰਵਣੇ ਦੀਆਂ ਗੱਲਾਂ ਸਿੱਧੀਆਂ ਹੁੰਦੀਆਂ। ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਵੀ ਦੱਸਤਾ ਜੀ, ਕੋਈ ਅੱਜ ਨਵੀਂ ਵੀਡੀਓ ਨਹੀਂ ਬਣਾ ਰਹੇ। ਤੁਸੀਂ ਰਵਣੇ ਨੂੰ ਵੀ ਜਾਣਦੇ ਆ, ਮੈਂ ਵੀ ਚੰਗੀ ਤਰ੍ਹਾਂ ਜਾਣਦਾ। ਤੇ ਜੇ ਕੋਈ ਭੈਣ ਭਰਾ ਵੀਹ ਕਿਲੋ ਦੁੱਧ ਕੰਡੇ ਤੇ ਜੋਕ ਕੇ ਲਿਜਾਣੀ ਚਾਹੁੰਦਾ, ਪਝੱਤਰ ਹਜ਼ਾਰ ਦੀ ਵੈੜ ਰਵਣੇ ਦੇ ਘਰੋਂ ਲੈ ਜਾਓ, ਵੀਹ ਕਿਲੋ ਦੁੱਧ ਕੰਡੇ ਤੇ ਜੋਕ ਕੇ। ਤੇ ਤੁਹਾਨੂੰ ਵੀ ਪਤਾ ਵੀਹ ਦਿਨ ਸਾਂਭੂਗਾ, ਸੇਵਾ ਕਰੂਗਾ, ਤੇ ਫਿਰ ਅੱਜ ਨਾਲੋਂ ਦਸ ਹਜ਼ਾਰ ਤਾਂ ਵੱਧ ਰਵਣੇ ਨੇ ਲੈਣਾ। ਜੇ ਕਿਸੇ ਨੇ ਅੱਜ ਲਿਜਾਣੀ ਆ, ਸੱਠੋਂ ਬਾਹਰ ਦੀ ਦੇਣੀ ਆ, ਕੋਈ ਮਰਜ਼ੀ ਆ ਕੇ ਪੈਸੇ ਦੇ ਕੇ ਅਗਲਾ ਲੈ ਜੇ। ਦੋ ਨੰਬਰ ਤੇ ਆ ਜਾ।
ਵੀਰੇ ਇਹ ਵੀ ਦੂਜਾ ਸੂਆ ਗਾ, ਇਹਦੇ ਵੀਰੇ ਦੋ ਤਿੰਨ ਦਿਨ ਬਾਕੀ ਆ।
ਤਿਆਰ ਹੀ ਮੰਨਗੇ ਦੁੱਧ।
ਹਾਂ ਤਿਆਰ ਹੀ ਮੰਨੀ ਵੀਰੇ। ਦੁੱਧ ਵੀਰੇ ਇਹਦਾ ਬੱਸੀ ਦਿੱਤਾ ਹੈ ਚੌਦਾਂ ਲੀਟਰ, ਐਤਕੀ ਆਸ ਉਮੀਦ ਆ ਵੀ ਪੰਦਰਾਂ ਤੋਂ ਬਾਅਦ ਦੇ ਦੂ, ਜਿਸ ਨਾਲ ਬੱਸੀਆ ਲੇਵਾ ਬਣਾਇਆ ਹੋਇਆ, ਕਿਉਂਕਿ ਆਪਣਾ ਕਦੇ ਚੋਇਆ ਹੁੰਦਾਗਾ।
ਹੂੰ ਹੂੰ
ਇਹ ਆਸ ਉਮੀਦ ਹੁੰਦੀ ਆ ਕਿਉਂਕਿ ਗਾਂ ਵਧੀਆ ਗਾ, ਜਾਨ ਵਾਲੀ ਆ, ਇੰਨਾ ਕੁ ਦੁੱਧ ਦੇ ਦੂਗੀ।
ਕੱਢ ਬਾਹਰ। ਦੋਸਤੋ ਚੌਦਾਂ ਕਿਲੋ ਦੁੱਧ ਰਵਣਾ ਕਹਿੰਦਾ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਐ ਕਿ ਪੰਦਰਾਂ ਤੋਂ ਬਾਹਰ ਪਿਆ ਜੂ। ਇੱਕ ਰਵਣੇ ਨੇ ਹੋਰ ਵੀ ਗੱਲ ਵਧੀਆ ਕੀਤੀ ਹੈ ਵੀਰ, ਕਹਿੰਦਾ ਆਪਣੀਆਂ ਕਿਹੜਾ ਇਹ ਚੋਈਆਂ ਵਾ, ਚੋਈਆਂ ਮਤਲਬ ਕਿਹੜਾ ਘਰ ਦੀਆਂ, ਜੇ ਪਿਛਲੇ ਸੂਏ ਚੋਇਆ ਹੋਵੇ ਫੇਰ ਗੱਲ ਹੋਰ ਹੁੰਦੀ ਆ, ਮਾਲ ਖਰੀਦਿਆ ਵਾ। ਲੇਵੇ ਦੇ ਹਿਸਾਬ ਨਾਲ ਇਹ ਜਾਨਵਰ ਦੀ ਜੱਜਮੈਂਟ ਕਰਕੇ ਵਪਾਰੀ ਆ ਉਹ ਰਵਣਾ ਜਾਂ ਹੋਰ ਕੋਈ ਵਪਾਰੀ ਆ, ਲੇਵਾ ਵੇਖ ਕੇ ਜੱਜਮੈਂਟ ਕਰਕੇ ਅਗਲਾ ਪਸ਼ੂ ਖਰੀਦਦਾ। ਤੇ ਰਵਣਾ ਤਾਂ ਇੱਕ ਹੋਰ ਗਾਰੰਟੀ ਵੀ ਦੇ ਦਿੰਦਾ ਹੁੰਦਾ ਨਾਲ, ਜੇ ਕਿਸੇ ਨੇ ਦੁੱਧ ਚੋ ਕੇ ਲੈ ਜਾਣਾ ਤੇ ਬਿਆਨਾ ਦਸ ਹਜ਼ਾਰ ਪਾਓ, ਉਹਨਾਂ ਦੁੱਧ ਚਵਾ ਕੇ ਵੀ ਦੇ ਦੂਗਾ।
ਉਹ ਵੀਰੇ ਐਂ ਹੁੰਦਾ ਇੱਕ ਅੱਧੀ ਦਾ ਵੀਰੇ ਆਪਾਂ ਕਰ ਲੈਣਾ, ਤੁਹਾਨੂੰ ਪਤਾ ਫਾਇਦਾ ਨਹੀਂ, ਘਰ ਭਰ ਜੂਗਾ ਅਗਲਾ, ਅਗਲਾ ਤਿੰਨਾਂ ਦਾ ਹੀ ਕਹਿ ਦੂਗਾ।
ਆ ਸਾਰੀਆਂ ਇਹ ਵੀ ਗੱਲ ਹੈਗੀ ਆ।
ਹਾਂ
ਬਾਕੀ ਚੌਦਾਂ ਪੰਦਰਾਂ ਕਿਲੋ ਦੁੱਧ ਗੋਕਾ ਨਾ ਦੇਵੇ ਫਿਰ ਫਿਰ ਦੇਣਾ ਵੀ ਕਿਹੜੀ ਨੇ ਆ।
ਦੇਖ ਵੀਰੇ ਲੇਵੇ ਬਲ ਬੁਲ ਥਣ ਥੁਣ ਬਹੁਤ ਚੰਗਾ।
ਹੂੰ ਵਾਲ ਢਿੱਲਾਂ ਬਹੁਤ ਪਈਆਂ, ਲੈਟ ਕੇ ਸੂਹ ਦੋਵਾਂ ਤਿੰਨਾਂ ਦਿਨਾਂ ਨੂੰ ਜਿੱਦਣ ਤਿਆਰ ਹੋ ਗਈ। ਬਾਕੀ ਮੱਝ ਵਾਸਤੇ ਤਾਂ ਚੌਦਾਂ ਪੰਦਰਾਂ ਕਿਲੋ ਦੁੱਧ ਬਾਹਲਾ, ਇਹ ਆਪਾਂ ਮੰਨਦੇ ਆ, ਝੂਠ ਮਾਰਨ ਨੂੰ ਕੋਈ ਲੱਖ ਮਾਰੀ ਜਾਵੇ, ਕਿਉਂਕਿ ਹਰੇਕ ਦੇ ਘਰੇ ਪਸ਼ੂ ਰੱਖੇ ਆ, ਮੇਰੇ ਘਰੇ ਵੀ ਪਸ਼ੂ ਹੈਗੇ ਆ, ਤੇ ਹਰੇਕ ਮੱਝ ਚੌਦਾਂ ਪੰਦਰਾਂ ਕਿਲੋ ਦੁੱਧ ਨਹੀਂ ਦਿੰਦੀ। ਵੱਧ ਵਾਲੀਆਂ ਵੀ ਹੈਗੀਆਂ, ਇਹ ਤਾਂ ਅਠਾਰਾਂ ਕਿਲੋ ਵੀ ਦੇ ਦਿੰਦੀ ਆ, ਵੀਹ ਕਿਲੋ ਵੀ ਦੇ ਦਿੰਦੀ ਆ, ਪੱਚੀ ਕਿਲੋ ਵੀ ਦੇ ਦਿੰਦੀ ਆ, ਪਰ ਉਹ ਟਾਵੇਂ ਨਾਗ ਆ। ਹਰੇਕ ਦੇ ਘਰੇ ਇੰਨੇ ਦੁੱਧ ਵਾਲੇ ਪਸ਼ੂ ਨਹੀਂ ਨਹੀਂ ਆਮ ਤਾਂ ਦਸ ਗਿਆਰਾਂ ਕਿਲੋ ਦੁੱਧ ਵਾਲੀਆਂ ਮੱਝਾਂ ਹਰੇਕ ਦੇ ਘਰੇ। ਤੇ ਤਾਂ ਹੀ ਮੈਂ ਕਹਿੰਦਾ ਇਹਦੇ ਵਾਸਤੇ ਕੋਈ ਪੰਦਰਾਂ ਸੋਲਾਂ ਕਿਲੋ ਦੁੱਧ ਗੋਕੇ ਵਾਸਤੇ ਬਾਹਲਾ ਨਹੀਂ, ਕਿਉਂਕਿ ਗੋਕਾ ਤਾਂ ਫਿਰ ਵੀਹ ਪੱਚੀ ਤੀਹ ਚਾਲੀ ਪੰਜਾਹ ਸੱਠ ਸੱਠ ਲੀਟਰ ਦੁੱਧ ਵੀ ਦੇਈ ਜਾਂਦੀਆਂ।
ਬਾਕੀ ਜੇ ਧਾਰ ਸੁੱਕਣੀ ਹੋਵੇ ਥਣ ਬਹੁਤ ਚੰਗਾ ਗਾ।
ਹਾਂ, ਪੰਦਰਾਂ ਸੋਲਾਂ ਕਿਲੋ ਨਾਰਮਲੀ ਦੁੱਧ ਪਿਆ ਦੇਣਾ। ਮੋਟਾ ਮੋਟਾ ਗੁਲਾਬੀ ਹੱਥ ਦੀ ਚੁਆਈ ਵਾਲਾ ਥਣ, ਅਮਰੀਕਣਾ ਵਰਗਾ ਲੇਵਾ, ਸੋਹਣਾ ਖੁੱਲਾ ਵੱਡਾ ਲੇਵਾ। ਜਿੱਦਣ ਤਿਆਰ ਹੋ ਗਈ ਆ ਲਟਕੇ ਸੂ। ਹਾਂ ਵੀ ਸਿੰਘਾ ਕਿਆ ਵਾ ਸੇ ਤਾਂ ਸੀਲ ਆ ਪੂਰੀ ਵੈੜ, ਮਾਰ ਕੇ ਵਿਖਾ ਹੱਥ ਫਿਰ।
ਜਦੋਂ ਕੁੱਟਣ ਲੱਗ ਗਿਆ ਹੁਣ
ਨਰਮ ਬੱਚਾ ਹਜੇ। ਲੇਵੇ ਤੇ ਹੱਥ ਮਾਰ ਕੇ ਵਿਖਾ, ਮਗਰ ਮਗਰ ਥਣਾ ਦੇ ਹੱਥ ਮਾਰ ਕੇ ਵਿਖਾ।
ਲੇਵਾ ਪਤਾ ਨਹੀਂ ਕਿਉਂ ਲੱਗਾ।
ਲੇਵੇ ਦਾ ਇਹ ਵੀ ਗੱਲ ਹੈਗੀ ਆ, ਹੁਣ ਵਾਲਿਆਂ ਨੂੰ ਲੇਵੇ ਦਾ ਵੀ ਨਹੀਂ ਪਤਾ। ਜੈ ਜੈ ਮੁੱਲ ਰਵਣੇ ਮਾਨਤਾ ਚਾਲੀ ਤੇ ਛੇ, ਹਾਂ ਚਾਲੀ ਤੇ ਛੇ ਛਿਆਲੀ ਦੀ ਜੈ ਜੀ ਮੁੱਲ ਆ।
ਇਹ ਵੀਰੇ ਛਿਆਲੀ ਦੇ ਦਾਂਗੇ, ਮਾਨਤਨ ਕਰਦਾ ਇਹ ਵੀਰੇ। ਆਪ ਦੇਖ ਲਓ ਵੀਰੇ ਕਿਹੋ ਜਿਹੀ ਬੱਸੀ ਯਾਰ।
ਦੁੱਧ ਚੌਦਾਂ ਕਿਲੋ ਵੀ ਦੇਗੀ ਤੇ ਚੌਦਾਂ ਕਿਲੋ ਵਾਲੀ ਦੁੱਧ ਵਾਲੀ ਮੱਝ ਡੇਢ ਲੱਖ ਦੀ ਆਉਂਦੀ ਆ, ਤੇ ਜੈ ਜੀ ਭਾ ਛਿਆਲੀ ਦੀ ਫੰਡਰ ਮੱਝ ਵਾਲੀ ਮੁੱਲ ਆ।
ਤੇ ਡੇਢ ਲੱਖ ਵਾਲੀ ਮੱਝ ਦੇ ਬਰੋਬਰ ਇਹਨੇ ਦੁੱਧ ਪਿਆ ਦੇਣਾ। ਦੂਜਾ ਸੂਆ ਵਧੀਆ, ਪੰਜ ਸੱਤ ਸੂਏ ਦੁੱਧ ਪਿਆ ਜੂ। ਜੇ ਕਿਸੇ ਨੇ ਛੋਟਾ ਬੱਚਾ ਪਾਲਕ ਲੈਣਾ, ਪਾਲਣ ਵਾਲੀ ਵੱਛੀ ਲੈਣੀ ਆ, ਉਹ ਵੀ ਮਿਲ ਜੂ। ਆਹ ਬਾਹਲੀ ਸੋਹਣੀ ਵਹਿੜ ਹੈ, ਤੁਹਾਨੂੰ ਬਾਅਦ ਚ ਵਿਖਾਉਣਾ, ਪਹਿਲਾਂ ਮੈਂ ਵੱਛੀ ਵਿਖਾ ਦਿਆਂ। ਆ ਜਾ ਰਾਵਣੇ ਵੱਛੀ ਤੇ। ਕਿੰਨੀ ਉਮਰ ਹੈ ਇਹਦੀ?
ਇਹਦੀ ਵੀਰੇ ਉਮਰ ਹੈਗੀ ਅੱਠ ਨੌ ਮਹੀਨੇ, ਦੰਦੋਂ ਖੀਰੀ ਆ, ਚਾਰ ਥਣਾਂ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ।
ਕਿੰਨੇ ਦੀ?
ਇਹ ਹੈਗੀ ਆ ਵੀਰੇ ਸਹਿਗ ਦੇ ਚਾਲੀ ਇੱਕ ਤਰਵੰਜਾ ਦੀ।
ਅੱਛਾ, ਕਿੰਨੇ ਦੀ?
ਇਹ ਵੀਰੇ ਸਾਢੇ ਸੋਲਾਂ ਹਜ਼ਾਰ ਦੀ ਦੇ ਦਾਂਗੇ ਆਪਾਂ।
ਬਾਈ ਇੱਥੇ ਵਿਖਾ ਦੇ, ਥਣ ਥੁਣ ਵਿਖਾ ਦੇ।
ਆ ਬਾਈ ਇੱਥੇ ਦਿਖਾ ਦਿਓ, ਥਣ ਦਿਖਾ ਦਿਓ ਵੀਰੇ। ਇਹ ਇਹਦਾ ਲੇਵਾ ਦੇਖਣ ਵਾਲੇ ਨੂੰ,
ਅੱਠ ਨੌ ਮਹੀਨੇ ਦੀ ਉਮਰ ਆ। ਹਾਂ, ਚਾਰ ਹੀ ਥਣ ਆ। ਲਿਓਟੀ ਲੂਟੀ ਤਾਂ ਬਹੁਤ ਸੋਹਣੀ ਆ, ਚਾਰ ਹੀ ਮੋਟੇ ਮੋਟੇ ਥਣ ਆ, ਬੱਚਾ ਵਧੀਆ।
ਕਿਉਂਕਿ ਵੀਰੇ ਹੁਣੇ ਆਇਆ ਤਾਂ ਥੋੜਾ ਡਰਦਾਗਾ, ਇਹ ਮਾਲ ਹੁਣੇ ਆਇਆਗਾ ਵੀਰੇ।
ਕਿੰਨੇ ਦੇਣਾ? ਕਿੰਨੇ ਦਾ?
ਇਹ ਸਾਢੇ ਸੋਲਾਂ ਹਜ਼ਾਰ ਦਾ ਵੀਰੇ।
ਸਾਢੇ ਸੋਲਾਂ ਹਜ਼ਾਰ ਦਾ। ਤਿਆਰ ਹੋਈ ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਨੇ ਬਣ ਜਾਣਾ ਘੱਟੋ ਘੱਟ ਕਹਿੰਦਾ ਮੈਂ। ਬਾਕੀ ਤੁਹਾਡੀ ਸੇਵਾ, ਜੇ ਵਧੀਆ ਸੇਵਾ, ਦਾਣਾ ਦਾ ਆਪਾਂ ਫੀਡ ਵਧੀਆ ਪਾਈ, ਚੰਗਾ ਕੱਦ ਕਾਠ ਕਰ ਗਈ ਤੇ ਵੱਧ ਪਿਆ ਵਟਾ ਜਣੇ ਨੇ, ਇੰਨੇ ਤੱਕ ਤੇ ਗਏ ਨੇ।
ਬਾਕੀ ਵੀਰੇ ਜਿਹਦੇ ਘਰੋਂ ਆਈ ਹੋਈ ਆ ਵਧੀਆ ਸਾਂਭੀ ਐ, ਦੇਖ ਲਓ ਲੂਈ ਪ੍ਰੈਸ ਪਈ ਆ।
ਹਾਂ
ਨਹੀਂ ਆ ਮੋਟੀ ਮੋਟੀ ਲੂਈ ਹੁੰਦੀ ਆ, ਐ ਪਈ ਆ ਵੀਰੇ ਲੂਈ ਜਮਾ ਪ੍ਰੈਸ।
ਹੂੰ ਆ ਵਧੀਆ ਗੌਰ ਵਾਲੇ ਘਰੋਂ ਆਈ ਹੋਣੀ ਹੈ।
ਹਾਂ, ਜੇ ਦੁੱਧ ਚੰਗਾਇਆ ਤਾਂ ਹੀ ਲੂਈ ਇਹੋ ਜੀ ਆ।
ਹਾਂ, ਨਿੱਕਾ ਜਿਹਾ ਭਾ, ਜੇ ਕੋਈ ਪਾਲ ਲੂਗਾ ਘੱਟੋ ਘੱਟ ਪੰਜਾਹ ਪਚਵੰਜਾ ਹਜ਼ਾਰ ਦੀ ਵੱਛੀ ਨੇ ਤਿਆਰ ਹੋ ਜਾਣਾ। ਜੇ ਕਿਤੇ ਚੰਗਾ ਕੱਦ ਕਾਠ ਕਰ ਗਈ ਫੇਰ ਹੋ ਸਕਦਾ ਦਸ ਹਜ਼ਾਰ ਵੱਧ ਵਟਾ ਜੇ।
ਕੱਦ ਦਾ ਵੀਰੇ ਬਹੁਤ ਸੋਹਣਾ ਕਰੂਗੀ, ਢੂਈ ਢਾਈ ਬਹੁਤ ਸਿੱਧੀ ਆ।
ਹਾਂ ਹਾਂ
ਇਹ ਢੂਈ ਸਿੱਧੀ ਵਾਲੀਆਂ ਕੱਦ ਕਰਦੀਆਂ ਗਾ ਬਸੀ, ਢੂਈ ਢਾਈ ਬਹੁਤ ਸਿੱਧੀ ਆ, ਇਹਨੇ ਕੱਦ ਦਾ ਬਸੀਆਂ ਬਹੁਤ ਕਰ ਜਾਣਾ ਗਾ।
ਹੂੰ ਜਾਨਵਰ ਬਹੁਤ ਚੰਗਾ, ਸਾਂਭ ਲਓਗੇ। ਅੱਜ ਦੇ ਪੈਸੇ ਕੋਈ ਬਾਹਲੇ ਨਹੀਂਗੇ, ਵਿੱਚ ਹੀ ਪਸ਼ੂਆਂ ਦੇ ਨਾਲ ਇਹਨੇ ਪਲ ਜਾਣਾ, ਪਰ ਜਿੱਦਣ ਤਿਆਰ ਹੋ ਜਾਂਦੀ ਆ ਉਦਣ ਫੁੱਲ ਪੈਸਿਆਂ ਦੀ ਆ। ਆਹ ਜਾਨਵਰ ਤੇ ਆ ਗਿਆ, ਇਹਨੂੰ ਵਿਖਾ ਕੇ ਕੱਢ ਪਰਚੀ ਪੁਰਚੀ ਬਾਹਰ।
ਵੀਰੇ ਮੂੰਹੋਂ ਚਾਰ ਦੰਦ ਆ ਤੇ ਇਹਦੇ ਮਾਲਕਾਂ ਦੇ ਦੱਸਣ ਮੁਤਾਬਕ ਪੱਚੀ ਦਿਨ ਬਾਕੀ ਪਏ ਆ, ਪੱਚੀ ਦਿਨ ਵੀਰੇ।
ਹਾਂ, ਪੱਚੀ ਦਾ।
ਇਹ ਹੈਗੀ ਆ ਡੈਨਮਾਰਕ ਇੱਕੀ ਜ਼ੀਰੋ ਪੈਂਤੀ ਦੀ, ਇਹਦੇ ਲੱਗਿਆ ਹੋਇਆ ਏ ਬੀ ਐਸ ਦਾ ਬੌਣ, ਬੌਣ ਤੋਂ ਗੱਭਣਾ ਵੀਰੇ, ਮੂੰਹੋਂ ਚਾਰ ਦੰਦ ਆ
ਹੂੰ ਬੌਣ ਤੋਂ ਗੱਭਣ। ਕਿੰਨਾ ਕੁ ਦੁੱਧ ਪਿਆ ਜੂ
ਵੀਰੇ। ਜੈਸਾ ਨਾ ਬੱਸੀ ਦੀ ਕੁਆਲਿਟੀ ਆ, ਦੁੱਧ ਵੀਹ ਕਿਲੋ ਦੇ ਨੇੜੇ ਦਾ ਇਹਨੂੰ ਦੇਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਗਾ ਮੈਂ ਵੀਹ ਕਿਲੋ ਕਿਸੇ ਦਾ ਹੀ ਕਹਿਣਾ ਹੁੰਦਾ, ਸੌ ਦੇ ਵਿੱਚੋਂ ਇੱਕ ਦੀ ਗਾਂ ਦਾ।
ਘਰ ਪਾਸੇ? ਹਾਂ, ਇਹ ਤਾਂ ਗੱਲ ਤੇ ਪੱਕੀ ਆ।
ਹਾਂ, ਆਪਾਂ ਬਾਰਾਂ ਤੇਰਾਂ ਤੋਂ ਵੱਧ ਨਹੀਂ ਜਰਸੀਆਂ ਦਾ ਕਹਿੰਦੇ, ਚੱਲ ਅਗਲੇ ਕੋਲ ਵੱਧ ਦੇਣ, ਅਗਲੇ ਦੀ ਸੇਵਾ ਡਿਪੈਂਡ ਕਰਦਾਗਾ।
ਹੂੰ
ਪਰ ਇਹ ਬੱਸੀ ਮੈਨੂੰ ਲੱਗਦਾ ਇਹ ਬੱਸੀ ਦੁੱਧ ਦੇ ਦੂ, ਕਿਉਂਕਿ ਬੱਸੀ ਜਿਹੜੇ ਘਰੋਂ ਆਈ ਆ ਬਹੁਤ ਵਧੀਆ ਘਰੋਂ ਆਈ ਹੋਈ ਆ।
ਬਾਈ ਕਹਿੰਦਾ ਵੀਹ ਕਿਲੋ ਜਰਸੀ ਦੁੱਧ ਦੇਊਗੀ ਇਹ ਪਹਿਲਣੀ, ਮੂੰਹ ਤੋਂ ਚਾਰ ਦੰਦ ਦਾ। ਰਵਣਾ ਕਹਿੰਦਾ ਮੈਂ ਹਰੇਕ ਵੈੜ ਦਾ ਵੀਹ ਕਿਲੋ ਦੁੱਧ ਨਹੀਂ ਕਹਿੰਦਾ ਹੁੰਦਾ।
ਜਿੰਨੀਆਂ ਵੀਰੇ ਮਰਜ਼ੀ ਅਗਲਾ ਵੀਡੀਓ ਕੱਢ ਕੇ ਆਪਣੀ ਦੇਖ ਲਵੇ,
ਹਾਂ, ਜਿੰਨੀ ਇਹ ਵੀ ਗੱਲ ਹੈਗੀ, ਜਿੰਨੀਆਂ ਪੁਰਾਣੀਆਂ ਵੀਡੀਓ ਕੱਢ ਕੇ ਵੇਖ ਲਓ, ਪੰਜ ਕੁ ਦਿਨ ਹੋ ਗਏ ਉਦਣ ਵੀਡੀਓ ਬਣਾਈ ਸੀ, ਉਦਣ ਵਾਲੀ ਕੱਢ ਲਓ, ਉਦੋਂ ਪੰਜ ਦਿਨ ਪਹਿਲਾਂ ਵਾਲੀ ਕੱਢ ਲਓ, ਨਹੀਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਤੇ ਕਰੀ ਦੁੱਧ ਦੱਸਦਾ ਹੁੰਦਾ।
ਕਿਉਂਕਿ ਵੀਰੇ ਬੱਸੀ ਦੀ ਅਗਾੜੀ ਬਹੁਤ ਸੋਹਣੀ ਆ।
ਹੂੰ
ਮੇਨ ਚੀਜ਼ ਅਗਾੜੀਆਂ ਦੁੱਧ ਦੇਣਾਗਾ, ਅਗਾੜੀ ਬੱਸੀ ਬਹੁਤ ਸੋਹਣੀ ਪੜਦੀ ਆਉਂਦੀ ਆ।
ਕਿੰਨੇ ਦੀ?
ਇਹ ਵੀਰੇ ਆਪਾਂ ਅੱਜ ਪਚਵੰਜਾ ਹੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਪਚਵੰਜਾ ਦੀ ਵੀਰ ਕਹਿੰਦਾ ਅੱਜ ਦੇਊਂਗਾ, ਪੱਚੀਆਂ ਦਿਨਾਂ ਦੀ ਕੱਚੀ ਆ, ਸਾਰਾ ਰਿਕਾਰਡ ਮਿਲ ਜੂ ਤੁਹਾਨੂੰ।
ਦੱਸ ਹੀ ਦਿੱਤਾ ਵੀਰ ਨੇ ਕਿਹੜੇ ਸੀਮਨ ਦੀ ਆਪ ਆ, ਕਿਹੜੇ ਤੋਂ ਗੱਭਣ ਆ। ਪੱਚੀ ਦਿਨ ਪਏ ਆ ਤੇ ਪੱਚੀਆਂ ਦਿਨਾਂ 'ਚ ਇਹਨੇ ਇੱਕ ਗੱਟਾ ਕਾਰਗਲ ਦਾ ਫੀਡ ਵਾਲਾ ਵਧੀਆ ਖਾ ਜਾਣਾ, ਨਾਲੇ ਤਾਂ ਵਜਨ ਹੋਰ ਕਰ ਜੂਗੀ। ਜਿੱਥੇ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਲਾਉਣਾ, ਉੱਥੇ ਦੋ ਹਜ਼ਾਰ ਹੋਰ ਲਾ ਲਿਓ।
ਬਾਕੀ ਮੈਂ ਪਲੂਣ ਬੱਸੀ ਆ, ਥਣ ਬਹੁਤ ਚੰਗਾ ਦੇ।
ਹਾਂ, ਵੀਹ ਪੱਚੀ ਦਿਨ ਪੱਠੇ ਪਾਉਣੇ ਆ, ਨਾਲ ਦੋ ਦੋ ਕਿਲੋ ਤੜਕੇ ਹੱਥ ਨੇ ਫੀਡ ਪਾਈ ਜੋ ਮੀ ਪੱਚੀਆਂ ਦਿਨਾਂ ਵੀਹਾਂ ਚ ਇਹਨੇ ਗੱਟਾ ਫੀਡ ਦਾ ਵਧੀਆ ਖਾ ਜਾਣਾ, ਨਾਲੇ ਤਾਂ ਵਜਨ ਹੋਰ ਕਰ ਜੂਗੀ ਤੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਤੇ ਵਧੀਆ ਗਰਮੀਓ ਗਰਮੀ ਦੁੱਧ ਪਿਆ ਜੂ। ਬੂਥੀ ਬਾਥੀ ਤਾਂ ਬਾਹਲੀ ਸੋਹਣੀ ਆ, ਜਿਵੇਂ ਮੇਲਿਆਂ ਤੇ ਕੰਪੀਟੀਸ਼ਨ ਵਾਲੀਆਂ ਜਰਸੀਆਂ ਆਉਂਦੀਆਂ ਹੁੰਦੀਆਂ ਨਾ, ਉਹਨਾਂ ਵਰਗੀ ਬੂਥੀ ਆ। ਬਾਹਲਾ ਸੋਹਣਾ ਮੂੰਹ ਮੱਥਾ, ਪੂਰੀ ਸੁਨੱਖੀ ਆ, ਬੂਥੀ ਬਾਥੀ ਬਾਹਲੀ ਚੰਗੀ ਆ। ਪੱਚੀ ਦਿਨ ਪਏ ਆ, ਪਚਵੰਜਾ ਚੋਂ ਮਾਨਤਾਨ ਹੋ ਜਾਊਗਾ, ਪਚਵੰਜਾ ਚੋਂ ਮਾਨਤਾਨ ਛੋੜ ਛੱਪਾ ਹੋ ਜੂ।
ਲੈ ਬਈ ਸਾਊ ਸੀ ਲੈ।
ਹਾਂ, ਲੇਵਾ ਲੂਵਾ ਬਹੁਤ ਸੋਹਣਾ, ਹਜੇ ਪੱਚੀ ਦਿਨ ਪਏ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਰਮਣੇ ਦੀਆਂ ਤਿੰਨ ਵੱਡੀਆਂ ਵਹਿੜਾਂ, ਇੱਕ ਵੱਛੀ, ਚਾਰ ਨਗ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ ਜੀ, ਜਿਹੜਾ ਵੀ ਜਾਨਵਰ ਪਸੰਦ ਆਉਂਦਾ ਰਮਣੇ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਜੈ ਜੈ ਪਾ, ਸਤਿ ਸ਼੍ਰੀ ਅਕਾਲ।